ਫੈਰ ਮਾਰੋ ਫੈਰ।
ਕਿਹੜੀ ਦੁਸ਼ਮਣੀ ਲੈ ਜਾਂਦੀ ਪਈ ਸੀ?
ਬੰਦੂਕ ਵਾਲੀ, ਬੰਦੂਕ ਵਾਲੀ, ਬੰਦੂਕ ਵਾਲੀ, ਬੰਦੂਕ ਵਾਲੀ। ਅਨਾ ਬੰਦੂਕ,
ਹਾਂਜੀ ਭਾਈ।
ਹਾਂ।
ਮੈਂ ਬੰਦੂਕ ਸੇ ਫਾਇਰ ਮਾਰੂੰਗਾ।
ਕੁੜੀ ਇਹ ਫਾਲਤੂ ਦੀ ਦੁਸ਼ਮਣੀ ਕੀਤੀ ਰੱਖਦੇ ਨੇ।
ਅਨਾ ਬੰਦੂਕ ਨਾਲ ਫਾਇਰ ਮਾਰੂੰਗਾ।
ਯਾਰ ਨਾ ਮੈਂ ਮੈਂ ਟਰਾਈ ਕਰਨ ਡਿਆ ਜੇ ਨਾ, ਜਿਵੇਂ ਵੀਡੀਓ ਸਹੀ ਬਣ ਗਈ ਨਾ ਤੇ ਫਿਰ ਆਪਾਂ ਰੋਜ਼ ਬਣਾਵਾ ਕਰਾਂਗੇ, ਤੇ ਜੇ ਨਾ ਬਣੀ ਸਹੀ ਆਪਾਂ ਵੀ
ਅੱਛਾ ਹਾਂ। ਹਾਂ, ਠੀਕ ਹੋ ਗਿਆ। ਕੋਈ ਇੱਕ ਅੱਧੀ ਆ,
ਮੈਂ ਬੈਕ ਮੈਂ
ਡਿਲੀਟ ਕਰ ਦਿਆਂਗੇ।
ਕੋਈ ਇੱਕ ਅੱਧੀ ਚੜ ਗਈ।
ਬੈਕ ਕੈਮਰਾ ਬਣਾਈ, ਸਹੀ ਬਣੀ ਸੀ।
ਨਹੀਂ ਨਹੀਂ, ਕੋਈ ਇੱਕ ਅੱਧੀ ਚੜ ਗਈ ਨੈਟ ਤੇ।
ਨਹੀਂ ਆ ਆ ਤੇ ਆਪਾਂ ਆਪਾਂ ਵੀ ਡਿਲੀਟ ਕਰ ਦਿਆਂਗੇ ਜੇ ਨਾ ਜੇ ਨਾ ਸਹੀ ਬਣੀ ਤੇ।
ਵੈਲਡਨ ਹੋ ਗਿਆ।
ਕਿਉਂ ਵਕਾਸ?
ਕੀ?
ਮੈਂ ਕਿਹਾ ਜਿਸ ਤਰ੍ਹਾਂ ਸਹੀ ਬਣ ਗਈ ਵੀਡੀਓ ਤੇ ਆਪਾਂ ਚਾੜ ਦਿਆਂਗੇ YouTube ਤੇ, ਤੇ ਜੇ
ਹਾਂ। ਸਹੀ।
ਜਨਾ
ਨਾ ਸਹੀ ਬਣੀ ਤੇ ਆਪਾਂ ਇਹ ਵੀ ਡਿਲੀਟ ਮਾਰ ਦਿਆਂਗੇ।
ਇਹ ਵੀਡੀਓ ਮਾਰਿਆ, ਆਪਾਂ ਕਿਹੜੀਆਂ
ਸਹੀ ਕਿ ਨਹੀਂ?
ਉਹ ਚੁੱਪ ਕਰਨ ਨਾਲ ਖੁਰਮ
ਕਸਮਾਂ ਖਾਧੀਆਂ ਕਿ ਵੀਡੀਓ ਤੇ।
ਹੈ
ਖੁਰਮ ਨਾਲ ਪਿਆਰ ਨਾਲ ਬੋਲਿਆ ਕਰੋ, ਇਹ ਵਿਚਾਰਾ ਜ਼ਖਮੀ ਆਦਮੀ ਹੈ।
ਜ਼ਖਮੀ ਕਿਵੇਂ?
ਦਿਨ ਰਾਤ ਝਿੜਕਾਂ ਪੈਂਦੀਆਂ ਉਹਨੂੰ ਬਾਬਾ ਜੀ।
ਕਿਵੇਂ?
ਕੱਲ ਮੈਂ ਕਿਹਾ ਅਸਲਾਮ ਅਲੈਕੁਮ ਖੁਰਮ ਭਾਈ, ਉਹ ਨਾ ਮਿਲਨੇ ਆ ਤੇ ਉਹ ਫੋਨ ਤੇ ਟੂਟੀ ਨਹੀਂ ਹੈ।
ਹਾਂ।
ਉਹ ਅੱਲਾ ਦੀ ਇਹ ਬੰਦੀ ਇਹ ਕੰਮ ਗਿਆ ਥਾ ਹੈ, ਇਹਨੂੰ ਆਖਿਆ ਇਹ ਪੂਰਾ ਤਰਲੇ ਵਾਲਾ ਸਟਾਈਲ ਜਨਾਬ, ਜਿਵੇਂ ਨਹੀਂ ਬੰਦਾ ਕਿ ਹੁਣੇ ਪੈ ਜਾਣੀ ਹੈ ਚੰਡ।
ਯਾਰ ਬੁੜਲੇ ਦਾ ਮੋਬਾਈਲ ਫੜਿਆ ਫੋਨ ਕਰਨ ਲਈ ਹੈਂ, ਤੇ ਮੇਰੇ ਤੇਰਾ ਜ਼ਿਹਨ ਹੈ ਕਿ ਮੈਂ ਮਾਂ ਭੈਣ ਇੱਕ ਕਰਕੇ ਤੇ
ਹਾਂ।
ਹਾਂਜੀ, ਸਾਡੇ ਅੱਗੇ ਮੰਨ ਜਾਣਾ।
ਬਾਅਦ ਚ ਬੁੜਲੇ ਤੋਂ ਮਾਂ ਭੈਣ ਇੱਕ ਕਰਾਵਾਂ ਜਾ ਕੇ। ਤੇ ਇੱਕ ਤਾਂ ਬੁੜਲੇ ਦਾ ਮੋਬਾਈਲ ਵੀ ਫੜਦਾ ਵਾ, ਉਹਦੀ ਆਵਾਜ਼ ਵੀ ਬਾਹਰ ਆਵੇ।
ਮੈਂ ਠੀਕ ਹੈ ਨਾ?
ਨਹੀਂ ਤੇ ਤੂੰ ਸਾਡੇ ਅੱਗੇ ਮੰਨ ਜਾਣਾ
ਕਿਉਂਕਿ ਬੁੜਲੇ
ਹਾਂ।
ਭਾਈ, ਫਿਰ ਤੁਸੀਂ ਸਾਡੇ ਅੱਗੇ ਮੰਨ ਜਾਣਾ ਕਿ ਵਾਕਈ ਮੈਂ ਭਾਈ ਮੈਂ ਤੈਨੂੰ ਕ- ਇੱਧਰ ਮੈਂ ਇੱਧਰ ਮੈਂ ਤੈਨੂੰ ਕੱਲ ਇੱਕ ਨਾ- ਨਾਮ ਦੱਸਿਆ ਸੀ ਆਰ ਐਮ।
ਕਿਉਂਕਿ ਮੈਂ ਬੁੜਲੇ ਕੋਲ ਮੰਨਦਾ ਨਹੀਂ ਕਿ ਮੈਂ ਉਹਨੂੰ ਕੁਛ ਆਂਦਾ ਹੀ ਨਹੀਂ ਵਿਚਾਰੀ ਨੂੰ। ਆਹ।
ਆਰ ਐਮ ਦਾ ਮਤਲਬ ਪਤਾ ਕੀ ਹੈ? ਰਨ ਮੁਰੀਦ। ਤੇ ਤੂੰ ਮੰਨ ਜਾ ਕਿ ਮੈਂ ਹੈ ਵਾਂ।
ਨਹੀਂ ਨਹੀਂ, ਇਹ ਵੀ ਰਨ ਮਰੀਜ਼ ਹੋਈ ਹੈ ਇਹਦੀ।
ਤੇ ਫਿਰ ਜਿਵੇਂ ਤੂੰ ਤਰਲਾ ਕਰਨਾ ਪੈਂਦਾ, ਅੱਜ ਮੈਂ ਵੱਡੀ ਅੰਮੀ ਨਾਲ ਗੱਲ ਕਰਨਾ।
ਲਓ ਜੀ। ਨਹੀਂ, ਅੱਲਾ ਦੇ ਬੰਦੇ, ਮੈਂ ਇਸ ਵੀਡੀਓ ਨੂੰ ਟਾਈਟਲ ਵੀ ਦੇਣਾ ਰਨ ਮਰੀਦ।
ਸਾਨੂੰ ਮਰੀਜ਼ ਬਣਾ।
ਆ ਵਕਾਸ, ਮੈਂ ਇਸ ਵੀਡੀਓ ਨੂੰ ਟਾਈਟਲ ਵੀ ਦੇਣਾ ਰਨ ਮਰੀਦ।
ਰਨ ਮਰੀਜ਼।
ਅੱਲਾ ਨੂੰ
ਇਹ ਕਹਿੰਦੀ ਜਲਦੀ ਕਰ।
ਹਾਂ ਦਿਲਾਂ ਮੈਂ ਲੈਣਾ।
ਨਹੀਂ, ਮੈਂ ਮਜ਼ਾਕ ਨਹੀਂ।
ਸਹੀ ਵੀ
ਮੈਂ ਲਾਲੇ ਕੋਲ ਹੋ ਗਿਆ।
ਮੈਂ ਬੰਦਾ ਕਹਿੰਦਾ ਮੈਂ ਫੈਰ ਮਾਰ, ਕਿਹੜੀ ਬੰਦੂਕ ਨਾਲ ਮਾਰ।
ਮੈਂ ਭੈਣ ਮੈਂ ਮਜ਼ਾਕ ਨਹੀਂ ਕਰਦਾ ਪਾਪਾ, ਵੀਡੀਓ ਨੂੰ ਮੈਂ ਟਾਈਟਲ ਵੀ ਦੇਣਾ ਕਿ ਰਨ ਮਰੀਦ।
ਰਨ ਮਰੀਜ਼।
ਹਾਂ, ਤੇਰੀ ਉੱਤੇ ਪਹਿਲੇ ਫੋਟੋ ਲਾਵਾਂ ਕੱਢ ਕੇ ਸਾਈਡ ਤੇ ਕਰਕੇ।
ਆਹ, ਠੀਕ ਹੋ ਗਿਆ।
ਹਾਂਜੀ ਭਾਈ, ਵੈਲਡਨ ਹੋ ਗਿਆ।
ਹਾਂ।